ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ। ਅੱਜ ਆਪਾਂ ਬਣਾਵਾਂਗੇ ਕੇਕ ਬਿਨਾਂ ਅੰਡਿਆਂ ਤੋਂ, ਐਗਲੈਸ ਕੇਕ, ਔਰ ਬਿਨਾਂ ਓਵਨ ਤੋਂ ਕੁੱਕਰ ਦੇ ਵਿੱਚ ਬਣਾਵਾਂਗੇ। ਬਹੁਤ ਹੀ ਸੌਖਾ ਬਣਾਉਣਾ ਔਰ ਬਹੁਤ ਹੀ ਮਜ਼ੇਦਾਰ ਬਣਦਾ, ਬਹੁਤ ਹੀ ਸਵਾਦਿਸ਼ਟ। ਔਰ ਦੋ ਤਿੰਨ ਇਨਗਰੀਡੀਐਂਟ, ਦੁੱਧ, ਦਹੀਂ ਤੇ ਨਾਰਮਲ ਕੁਕਿੰਗ ਆਇਲ ਤੇ ਚੀਨੀ ਨਾਲ ਆਪਾਂ ਬਣਾ ਲੈਣਾ। ਤੇ ਸਭ ਤੋਂ ਪਹਿਲਾਂ ਤਾਂ ਇੱਕ ਪੁਰਾਣਾ ਜਿਹਾ ਜੇ ਕੁੱਕਰ ਆਪਾਂ ਲੈ ਲਈਏ, ਪੁਰਾਣਾ ਮੈਂ ਤਾਂ ਕਿਹਾ ਕਿਉਂਕਿ ਪਹਿਲਾਂ ਭਾਰੇ ਕੁੱਕਰ ਆਉਂਦੇ ਹੁੰਦੇ ਸੀਗੇ, ਤੇ ਜਿੰਨਾ ਭਾਰਾ ਹੋਊਗਾ ਉਨਾ ਵਧੀਆ। ਇੱਕ ਲੈ ਲਈਏ ਕੁੱਕਰ ਔਰ ਸਭ ਤੋਂ ਪਹਿਲਾਂ ਇਹਦੀ ਜਿਹੜੀ ਸੀਟੀ ਹੈ ਇਹ ਹਟਾਣੀ ਹੈ, ਔਰ ਇਹ ਜਿਹੜਾ ਇਹਦਾ ਰਿੰਗ ਹੈ, ਇਹ ਗਾਸਕੇਟ ਹੈ, ਦੋਨੋਂ ਚੀਜ਼ਾਂ ਹਟਾ ਦੇਣੀਆਂ ਨੇ। ਔਰ ਇਹਨੂੰ ਆਪਾਂ ਲੋ ਫਲੇਮ, ਫਲੇਮ ਇਹਦੀ ਬਿਲਕੁਲ ਉੱਚੀ ਨਹੀਂ ਕਰਨੀ ਹੈਗੀ, ਲੋ ਫਲੇਮ ਦੇ ਉੱਪਰ ਇਹਨੂੰ ਪ੍ਰੀ ਹੀਟ ਹੋਣ ਵਾਸਤੇ ਰੱਖ ਦੇਣਾ। ਔਰ ਜਿੰਨੇ ਕੁ ਮਿੰਟ ਆਪਾਂ ਨੂੰ ਲੱਗਣਗੇ ਇਹਦਾ ਮਟੀਰੀਅਲ ਘੋਲਣ ਨੂੰ, 5-10 ਕੁ ਮਿੰਟ, ਉਨੀ ਕੁ ਦੇਰ ਦੇ ਵਿੱਚ ਇਹਨੇ ਪ੍ਰੀ ਹੀਟ ਹੋ ਜਾਣਾ। ਇਹਨੂੰ ਬਿਲਕੁਲ ਲੋ ਫਲੇਮ ਦੇ ਉੱਪਰ ਆਪਾਂ ਬੰਦ ਕਰਕੇ ਰੱਖ ਦਾਂਗੇ। ਤੇ ਹੁਣ ਆਪਾਂ ਲਵਾਂਗੇ 1/4 ਕੱਪ। ਜੇ ਤੁਹਾਡੇ ਕੋਲੇ ਇਹ ਕੱਪ ਮੈਜ਼ਰਿੰਗ ਨਹੀਂ ਹੈਗਾ ਤਾਂ ਕੋਈ ਕੜਛੀ ਲੈ ਲਓ ਜਿਹਦੀ 50 ਕੁ ਗ੍ਰਾਮ ਕਪੈਸਿਟੀ ਹੋਵੇ। ਇਸੇ ਨਾਲ ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਨਾਪਾਂਗੇ। ਐਤਕੀ ਤੋਲ ਕੇ ਨਹੀਂ, ਨਾਪ ਕੇ ਬਣਾਉਣਾ ਹੈ ਤਾਂ ਕਿ ਸੌਖਾ ਹੋ ਜਾਵੇ। ਤਾਂ ਕੋਈ ਵੀ ਕੜਛੀ ਛੋਟੀ ਜਿਹੀ ਆਪਾਂ ਲੈ ਲਈਏ, ਜਾਂ ਜੇ ਤੁਹਾਡੇ ਕੋਲੇ ਕੱਪ ਹੈਗੇ ਨੇ ਤਾਂ 1/4 ਕੱਪ ਜਿਹੜਾ ਆਪਾਂ ਉਹ ਲਵਾਂਗੇ ਦਹੀਂ। ਔਰ 1/4 ਕੱਪ ਆਪਾਂ ਲਵਾਂਗੇ ਦੁੱਧ। ਔਰ 1/4 ਕੱਪ ਹੀ ਆਪਾਂ ਲਵਾਂਗੇ ਕੁਕਿੰਗ ਆਇਲ। ਕੁਕਿੰਗ ਆਇਲ ਆਪਾਂ ਉਹ ਲੈਣਾ ਜਿਹਦੀ ਕੋਈ ਸਮੈਲ ਸਮੁੱਲ ਨਾ ਹੋਵੇ, ਮਤਲਬ ਜਿਵੇਂ ਸਰ੍ਹੋਂ ਦਾ ਤੇਲ ਹੋ ਗਿਆ, ਕੋਕੋਨਟ ਆਇਲ ਹੋ ਗਿਆ, ਜਾਂ ਮਤਲਬ ਜਿਹੜਾ ਬਿਲਕੁਲ ਨਿਊਟਰਲ ਕੁਕਿੰਗ ਆਇਲ ਹੋਵੇ ਆਪਣਾ, ਉਹ ਆਪਾਂ ਲਵਾਂਗੇ, ਉਹ ਵੀ 1/4 ਕੱਪ। ਤਿੰਨੋਂ ਚੀਜ਼ਾਂ ਬਰਾਬਰ ਬਰਾਬਰ ਲੈ ਲੈਣੀਆਂ ਨੇ ਆਪਾਂ। ਤਾਂ ਹੁਣ ਜਾਂ ਤਾਂ ਆਪਾਂ ਮਤਲਬ 1/4 ਤੇ 1/4, ਮਤਲਬ ਦੋ ਵਾਰੀ 1/4 ਕੱਪ ਪਿਸੀ ਹੋਈ ਚੀਨੀ ਲੈ ਲਈਏ, ਮਤਲਬ ਜਾਂ ਸਿੱਧਾ ਅੱਧਾ ਕੱਪ ਜਿਹੜੀ ਹੈ ਉਹ ਪਿਸੀ ਹੋਈ ਚੀਨੀ। ਚੀਨੀ ਨਾਰਮਲ ਜਿਹੜੀ ਆਪਾਂ ਘਰ 'ਚ ਵਰਤਦੇ ਹਾਂ, ਉਸੇ ਨੂੰ ਚਾਹੇ ਪੀਸ ਲਈਏ ਆਪਾਂ, ਕਿਉਂਕਿ ਜੇ ਆਪਾਂ ਚੀਨੀ ਜਿਹੜੀ ਹੈਗੀ ਆ ਉਹ ਮੋਟੀ ਵਰਤਾਂਗੇ ਤਾਂ ਜਿਹੜਾ ਕੇਕ ਹੈ ਆਪਣਾ ਉਹ ਚਿਪਚਿਪਾ ਬਣੂਗਾ, ਇਸ ਕਰਕੇ ਉਹਨੂੰ ਪੀਸਣਾ ਬਹੁਤ ਜ਼ਰੂਰੀ ਹੈ। ਅੱਧਾ ਕੱਪ ਆਪਾਂ ਲਵਾਂਗੇ ਪਿਸੀ ਹੋਈ ਚੀਨੀ। ਤਾਂ ਅੱਧਾ ਕੱਪ ਇਹਦੇ 'ਚ ਆਪਾਂ ਪਾ ਲਈ ਚੀਨੀ ਔਰ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਸ ਦੇ ਵਿੱਚ ਆਪਾਂ ਰਲਾ ਦਾਂਗੇ।
ਹੁਣ ਆਪਾਂ ਲਵਾਂਗੇ ਸੁੱਕੇ ਇਨਗਰੀਡੀਐਂਟ। ਜਿਹੜੇ ਸੁੱਕੇ ਇਨਗਰੀਡੀਐਂਟ ਹੈ, ਉਹਦੇ ਵਿੱਚ ਹੈਗਾ ਮੈਦਾ 1 ਕੱਪ, ਜਾਂ ਜੇ ਉਹ ਤੁਸੀਂ ਕੜਛੀ ਲਈ ਹੈ ਤਾਂ 4 ਕੜਛੀਆਂ ਮੈਦੇ ਦੀਆਂ। ਇਹ ਮੈਦਾ ਆਪਾਂ ਛਾਣ ਕੇ ਪਾਣਾ, ਇੱਕ ਵੱਖਰੇ ਬਰਤਨ ਦੇ ਵਿੱਚ ਇਹਨੂੰ ਛਾਨਾਂਗੇ। ਤਾਂ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚ ਬੇਕਿੰਗ ਪਾਊਡਰ ਤੇ 1/4 ਚਮਚ ਜਿਹੜਾ ਹੈਗਾ ਉਹ ਬੇਕਿੰਗ ਸੋਡਾ। ਹੁਣ ਤੁਹਾਡਾ ਸਵਾਲ ਹੋਊਗਾ ਵੀ ਦੋਨੋਂ ਚੀਜ਼ਾਂ ਪਾਉਣ ਦੀ ਕੀ ਜ਼ਰੂਰਤ ਹੈ, ਸੋਡਾ ਤੇ ਪਾਊਡਰ? ਦੇਖੋ, ਜਿਹੜਾ ਬੇਕਿੰਗ ਸੋਡਾ ਹੈਗਾ ਉਹ ਦਹੀਂ ਦੇ ਨਾਲ ਰਿਐਕਟ ਕਰਕੇ ਇਹਨੂੰ ਫੁਲਾਏਗਾ ਤੇ ਜਿਹੜਾ ਬੇਕਿੰਗ ਪਾਊਡਰ ਹੈ ਉਹ ਜਦੋਂ ਉਹ ਪਹਿਲਾਂ ਵੀ ਫੁਲਾਊਗਾ ਔਰ ਜਦੋਂ ਆਪਾਂ ਇਹਨੂੰ ਗਰਮ ਕਰਾਂਗੇ ਉਦੋਂ ਵੀ ਫੁਲਾਊਗਾ, ਤਾਂ ਰਾਈਜ਼ ਜਿਹੜਾ ਉਹ ਬਹੁਤ ਵਧੀਆ ਆਊਗਾ। ਤਾਂ ਦੋਨੋਂ ਚੀਜ਼ਾਂ ਨੂੰ ਪਾਣਾ, ਪਰ ਬੇਕਿੰਗ ਸੋਡਾ ਜਿਹੜਾ ਹੈਗਾ ਉਹ ਹਮੇਸ਼ਾ ਘੱਟ ਪੈਂਦਾ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਚ ਥੋੜ੍ਹਾ ਜਿਹਾ ਨਮਕ। ਇਹ ਚੀਜ਼ ਵੀ ਆਪਾਂ ਨੂੰ ਸਮਝਣੀ ਪਊਗੀ ਵੀ ਨਮਕ ਜਿਹੜਾ ਹੈਗਾ ਇਹ ਟੇਸਟ ਨੂੰ ਉਭਾਰਨ ਦੇ ਕੰਮ ਆਉਂਦਾ। ਔਰ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੀਜ਼ਾਂ ਨੂੰ ਛਾਣ ਲਾਂਗੇ ਇੱਕ ਕਟੋਰੇ ਦੇ ਵਿੱਚ। ਇਹ ਛਾਨਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਇੱਕ ਤਾਂ ਏਰੀਏਸ਼ਨ ਹੋ ਜਾਂਦੀ ਹੈ ਔਰ ਇੱਕ ਇਹਦੇ ਵਿੱਚ ਜੇ ਕੋਈ ਆ ਡਲੇ ਡੁਲੇ ਜਿਹੇ ਨੇ, ਇਹ ਸਾਰੇ ਬਾਹਰ ਨਿਕਲ ਜਾਂਦੇ ਨੇ। ਤੋ ਇਸ ਤੋਂ ਪਹਿਲਾਂ ਕਿ ਆਪਾਂ ਇਹ ਦੋਨਾਂ ਚੀਜ਼ਾਂ ਨੂੰ, ਸੁੱਕੇ ਤੇ ਗਿੱਲੇ ਇੰਗਰੀਡੀਐਂਟਸ ਨੂੰ ਰਲਾਈਏ, ਆਪਾਂ ਰੈਡੀ ਕਰਾਂਗੇ ਕੇਕ ਪੈਨ। 6 ਇੰਚ ਦਾ ਪੈਨ ਲੈਣਾ। 6 ਇੰਚ ਦੇ ਪੈਨ ਦੇ ਵਿੱਚ ਇਹ ਬਹੁਤ ਵਧੀਆ ਆ ਜਾਂਦਾ। ਤੋ ਵੈਸੇ ਤਾਂ ਇਹਦੇ 'ਚ ਜੇ ਬਟਰ ਪੇਪਰ ਲੱਗ ਜਾਵੇ ਤਾਂ ਸਾਰਿਆਂ ਨਾਲੋਂ ਵਧੀਆ, ਪਰ ਜੇ ਤੁਹਾਡੇ ਕੋਲੇ ਬਟਰ ਪੇਪਰ ਨਹੀਂ ਵੀ ਹੈਗਾ ਤਾਂ ਆਪਾਂ ਇਹਦੇ ਵਿੱਚ ਥੱਲੇ ਲਾ ਲਾਂਗੇ ਕੁਕਿੰਗ ਆਇਲ ਔਰ ਸਾਰੇ ਪਾਸੇ ਕੁਕਿੰਗ ਆਇਲ ਚੰਗੀ ਤਰ੍ਹਾਂ ਲਗਾ ਲਾਂਗੇ। ਇਹ ਕੁਕਿੰਗ ਆਇਲ ਲਾ ਕੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੈਦਾ ਜਿਹੜਾ ਉਹ ਛਿੜਕ ਲਾਂਗੇ ਔਰ ਇਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਸਾਰੇ ਪਾਸੇ, ਸਾਰੇ ਕੋਨਿਆਂ ਦੇ ਵਿੱਚ ਇਹਨੂੰ ਫੈਲਾ ਦਾਂਗੇ ਔਰ ਕਿਨਾਰਿਆਂ ਦੇ ਉੱਪਰ ਵੀ ਚਾਰ ਚੁਫੇਰੇ, ਤਾਂ ਕਿ ਜਿਹੜਾ ਕੇਕ ਆਪਣਾ ਜਦੋਂ ਤਿਆਰ ਹੋ ਜਾਵੇ ਉਦੋਂ ਬੜੇ ਆਰਾਮ ਨਾਲ ਇਹਨੂੰ ਛੱਡ ਦੇਵੇ। ਜਿਹੜਾ ਫਾਲਤੂ ਮੈਦਾ ਉਹ ਆਪਾਂ ਝਾੜ ਦਾਂਗੇ। ਤੇ ਜੇ ਬਟਰ ਪੇਪਰ ਆਪਣੇ ਕੋਲ ਹੋਵੇ, ਉਹਦੇ ਵਰਗੀ ਕੋਈ ਰੀਸ ਨਹੀਂ। ਬਟਰ ਪੇਪਰ ਆਪਾਂ ਇਹਦੇ ਹਿਸਾਬ ਨਾਲ ਕੱਟ ਲਾਂਗੇ। ਇਹਨੂੰ ਪੁੱਠਾ ਕਰਕੇ ਇਹਦੇ ਅੱਧ ਦੇ ਵਿੱਚੋਂ ਇਸ ਤਰ੍ਹਾਂ ਆਪਾਂ ਨਾਪ ਕੇ ਇਹਦੇ ਨਾਲ ਨਾਲ ਇਹਨੂੰ ਕੱਟ ਲਾਂਗੇ।
ਤੋ ਇਹ ਗੋਲ ਆਪਣਾ ਕੱਟਿਆ ਗਿਆ, ਇਹਨੂੰ ਇਹਦੇ ਵਿੱਚ ਰੱਖ ਦਾਂਗੇ ਥੱਲੇ, ਤੇ ਸਾਈਡਾਂ ਦੇ ਉੱਪਰ ਵੀ ਆਪਾਂ ਇੱਕ ਕੱਟ ਕੇ ਬਟਰ ਪੇਪਰ ਜਿਹੜਾ ਉਹ ਲਾ ਦਈਏ ਤਾਂ ਚੰਗੀ ਗੱਲ ਹੈ। ਸਾਈਡਾਂ ਤੇ ਨਾ ਵੀ ਲਾਵਾਂਗੇ ਤਾਂ ਚੱਲੇਗਾ। ਥੱਲੇ ਜਿਹੜਾ ਉਹ ਆਪਾਂ ਜੇ ਲਾ ਲਈਏ ਤਾਂ ਚੰਗੀ ਗੱਲ ਹੈ, ਨਾ ਹੋਵੇ ਤਾਂ ਸਿੱਧੀ ਡਸਟਿੰਗ ਕਰਕੇ ਵੀ ਆਪਣਾ ਜਿਹੜਾ ਉਹ ਚੱਲ ਸਕਦਾ। ਤਾਂ ਹੁਣ ਆਪਾਂ ਇਹ ਜਾਲੀ ਜਿਹੜੀ ਹੈਗੀ ਹੈ ਇਹਦੇ ਉੱਪਰ ਰੱਖ ਲਾਂਗੇ ਛਾਨਣੀ ਇੱਕ ਵਾਰੀ, ਤੇ ਇਹਦੇ ਵਿੱਚ ਦੀ ਇੱਕ ਵਾਰੀ ਫੇਰ ਇਹਨੂੰ ਮੈਦੇ ਨੂੰ ਛਾਣ ਕੇ ਕੱਢ ਦਾਂਗੇ। ਔਰ ਇਹ ਜਿਹੜੇ ਡਰਾਈ ਔਰ ਵੈਟ, ਗਿੱਲੇ ਔਰ ਸੁੱਕੇ ਇਨਗਰੀਡੀਐਂਟਸ ਹੈ, ਇਹਨਾਂ ਨੂੰ ਆਪਸ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਰਲਾ ਦਾਂਗੇ। ਤੁਹਾਨੂੰ ਲੱਗੇਗਾ ਕਿ ਫੁੱਟੀਆਂ ਫੁੱਟੀਆਂ ਬਣ ਰਹੀਆਂ ਨੇ, ਪਰ ਉਹਦੀ ਫਿਕਰ ਕਰਨ ਦੀ ਲੋੜ ਨਹੀਂ ਹੈ। ਜਦੋਂ ਆਪਾਂ ਇਹਨੂੰ ਘੋਲਾਂਗੇ ਤਾਂ ਇਹ ਫੁੱਟੀਆਂ ਜਿਹੜੀਆਂ ਸਾਰੀਆਂ ਟੁੱਟ ਕੇ ਇੱਕਦਮ ਮੁਲਾਇਮ ਜਿਹੜਾ ਹੈ ਉਹ ਆਪਣਾ ਬੈਟਰ ਤਿਆਰ ਹੋ ਜਾਏਗਾ। ਇਹ ਜਿਹੜਾ ਬੈਟਰ ਹੈ ਇਹ ਇਸ ਤਰ੍ਹਾਂ ਚੌੜੀ ਪੱਟੀ ਵਾਂਗੂ ਗਿਰਨਾ ਚਾਹੀਦਾ, ਰਿਬਨ ਕੰਸਿਸਟੈਂਸੀ ਹੋਣੀ ਚਾਹੀਦੀ ਹੈ। ਜੇ ਬਹੁਤਾ ਗਾੜ੍ਹਾ ਹੋਏਗਾ ਤਾਂ ਕੇਕ ਜਿਹੜਾ ਹਾਰਡ ਬਣ ਕੇ ਫਟੇਗਾ। ਵੈਸੇ ਜੇ ਤੁਸੀਂ ਰੇਸ਼ੋ ਦਾ ਧਿਆਨ ਰੱਖੋਗੇ ਤਾਂ ਕੁਛ ਵੀ ਇਹਦੇ 'ਚ ਐਡ ਕਰਨ ਦੀ ਲੋੜ ਨਹੀਂ ਪੈਣੀ, ਬਿਲਕੁਲ ਪਰਫੈਕਟ ਬੈਟਰ ਬਣੂਗਾ। ਪਰ ਜੇ ਤੁਹਾਨੂੰ ਲੱਗੇ ਕਿ ਤੁਹਾਡਾ ਬੈਟਰ ਹਾਰਡ ਹੈ ਤਾਂ ਇਹਦੇ 'ਚ ਇੱਕ ਅੱਧਾ ਚਮਚ, 2 ਚਮਚ ਤੁਸੀਂ ਦੁੱਧ ਦੇ ਇਹਨੂੰ ਪਤਲਾ ਕਰਨ ਵਾਸਤੇ ਪਾ ਸਕਦੇ ਹੋ। ਇਹ ਦੇਖੋ, ਇਹ ਬਿਲਕੁਲ ਚੌੜਾ ਜਿਵੇਂ ਰਿਬਨ ਹੁੰਦਾ ਉਸ ਤਰ੍ਹਾਂ ਗਿਰਦਾ, ਇਹਨੂੰ ਰਿਬਨ ਕੰਸਿਸਟੈਂਸੀ ਕਹਿੰਦੇ ਆ। ਇਹ ਬਣਾ ਲੈਣਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਟੂਟੀ ਫਰੂਟੀ। ਇਹ ਵੈਸੇ ਲੋਕ ਕਹਿੰਦੇ ਨੇ ਕਿ ਜੀ ਇਹਦੇ ਉੱਤੇ ਮੈਦਾ ਲਗਾ ਕੇ ਪਾਓ, ਨਹੀਂ ਤਾਂ ਇਹ ਥੱਲੇ ਬੈਠ ਜਾਂਦੀ ਹੈ। ਜੇ ਤੁਹਾਡੀ ਕੰਸਿਸਟੈਂਸੀ ਜਿਹੜੀ ਹੈ ਉਹ ਸਹੀ ਹੈ ਬੈਟਰ ਦੀ, ਤਾਂ ਇਹ ਬਿਲਕੁਲ ਥੱਲੇ ਨਹੀਂ ਬੈਠੇਗੀ। ਇਹ ਸਾਰੇ ਕੇਕ ਦੇ ਵਿੱਚ ਤੁਹਾਨੂੰ ਨਜ਼ਰ ਆਏਗੀ। ਇਹ ਤੁਸੀਂ ਖੁੱਲ੍ਹੀ ਛੁੱਟੀ ਹੈ ਕਿੰਨੀ ਪਾਓ, ਵੈਸੇ 3 ਤੋਂ ਲੈ ਕੇ 4 ਵੱਡੇ ਚਮਚ ਜਿਹੜੇ ਨੇ ਉਹ ਪਾ ਦਈਏ ਤਾਂ ਬਹੁਤ ਸਵਾਦ ਸਾਰੇ ਪਾਸੇ ਇਹ ਪਹੁੰਚ ਜਾਂਦੀ ਹੈ ਕੇਕ ਦੇ ਵਿੱਚ। ਇਹਨੂੰ ਪਾ ਕੇ ਇਹਨੂੰ ਹਲਕੇ ਹੱਥ ਦੇ ਨਾਲ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਰਲਾ ਦਾਂਗੇ। ਜੇ ਤੁਹਾਨੂੰ ਲੱਗਦਾ ਵੀ ਇਹ ਜ਼ਿਆਦਾ ਹੋ ਗਈ ਤਾਂ ਤੁਸੀਂ ਬੇਸ਼ੱਕ ਇਹਨੂੰ ਘੱਟ ਕਰ ਸਕਦੇ ਹੋ। ਮੈਨੂੰ ਇਹ ਜ਼ਿਆਦਾ ਪਸੰਦ ਹੈ, ਇਸ ਕਰਕੇ ਮੈਂ ਇਹਦੇ 4 ਚਮਚ ਪਾਏ ਨੇ। ਤੁਸੀਂ 2 ਤੋਂ ਲੈ ਕੇ 4 ਜਿੰਨਾ ਤੁਹਾਡਾ ਦਿਲ ਕਰੇ ਓਨੇ ਚਮਚ ਇਹਦੇ ਵਿੱਚ ਪਾ ਸਕਦੇ ਹੋ। ਬੈਟਰ ਆਪਣਾ ਰੈਡੀ ਹੋ ਗਿਆ, ਕੇਕ ਪੈਨ ਆਪਣਾ ਰੈਡੀ ਹੈ 6 ਇੰਚ ਦਾ। ਹੁਣ ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਕਰ ਦਾਂਗੇ ਟਰਾਂਸਫਰ।
ਤਾਂ ਜਿਹੜੀ ਚੀਨੀ ਹੈ ਉਹ ਤੁਸੀਂ ਆਪਣੇ, ਜੇ ਤੁਸੀਂ ਜ਼ਿਆਦਾ ਚੀਨੀ ਖਾਂਦੇ ਹੋ ਤਾਂ ਇੱਕ ਜਾਂ ਦੋ ਵੱਡੇ ਚਮਚ, ਟੇਬਲ ਸਪੂਨਸ ਹੋਰ ਐਡ ਕਰ ਸਕਦੇ ਹੋ ਉਹਦੇ ਵਿੱਚ, ਪਰ ਇਹਦੇ ਨਾਲ ਬੜੇ ਹਿਸਾਬ ਦਾ ਮਿੱਠਾ ਜਿਹੜਾ ਰਹਿੰਦਾ ਅੱਧੇ ਕੱਪ ਦੇ ਨਾਲ। ਬੈਟਰ ਇਹਦੇ ਵਿੱਚ ਪਾ ਕੇ ਇਹਨੂੰ ਇੱਕ ਦੋ ਵਾਰੀ ਠੋਕ ਦਾਂਗੇ ਤਾਂ ਕਿ ਥੱਲੇ ਜੇ ਕੋਈ ਇਹਦੇ ਬਬਲ ਹੈ ਤਾਂ ਉਹ ਸਾਰਾ ਬਾਹਰ ਨਿਕਲ ਜੇ। ਤੋ ਜਿੰਨੀ ਦੇਰ ਦੇ ਵਿੱਚ ਆਪਾਂ ਪ੍ਰੈਪਰੇਸ਼ਨ ਕੀਤੀ ਹੈ, ਆਪਣਾ ਜਿਹੜਾ ਕੁੱਕਰ ਹੈ ਉਹ ਗਰਮ ਹੋ ਗਿਆ ਬੜਾ ਵਧੀਆ। ਇਹਨੂੰ ਮੈਂ ਜਿਵੇਂ ਪਹਿਲਾਂ ਕਿਹਾ, ਮੈਂ ਬਾਰ-ਬਾਰ ਕਹਿ ਰਿਹਾ, ਲੋ ਫਲੇਮ ਦੇ ਉੱਤੇ ਹੀ ਪ੍ਰੀ ਹੀਟ ਕਰਨਾ, ਲੋ ਫਲੇਮ ਤੇ ਹੀ ਆਪਾਂ ਬੇਕ ਕਰਾਂਗੇ। ਥੱਲੇ ਕੋਈ ਛੱਲਾ, ਕੋਈ ਸਟੈਂਡ ਰੱਖ ਲਓ ਇਸ ਤਰ੍ਹਾਂ, ਤਾਂ ਕਿ ਜਿਹੜਾ ਤੁਹਾਡਾ ਪੈਨ ਹੈ ਉਹ ਸਿੱਧਾ ਡਾਇਰੈਕਟ ਹੀਟ ਦੇ ਨਾਲ ਕਨੈਕਟ ਨਾ ਕਰੇ। ਇਹ ਰੱਖ ਕੇ ਇਹਦੇ ਉੱਪਰ ਆਪਾਂ ਰੱਖ ਦਾਂਗੇ ਕੇਕ ਪੈਨ, ਇਹਨੂੰ ਕਰ ਦਾਂਗੇ ਬੰਦ। ਸਹੀ 32 ਤੋਂ 35 ਮਿੰਟ ਦੇ ਵਿੱਚ ਇਹ ਤਿਆਰ ਹੋ ਜਾਏਗਾ। ਇਹਨੂੰ ਬਾਰ-ਬਾਰ ਨਹੀਂ ਖੋਲ੍ਹਣਾ। ਕੇਕ ਦੇ ਵਿੱਚ ਇਹ ਬਹੁਤ ਜ਼ਰੂਰੀ ਹੁੰਦਾ ਕਿ ਜਿਹੜਾ ਇਹਦਾ ਜੈਲ ਟਾਈਮ ਹੁੰਦਾ, ਜਦੋਂ ਇਹ ਰਾਈਜ਼ ਕਰ ਰਿਹਾ ਹੁੰਦਾ, ਉਦੋਂ ਅਜੇ ਪੱਕੇ ਨਹੀਂ ਹੁੰਦੇ ਇਹਦੇ ਸੈੱਲ। ਜੇ ਉਦੋਂ ਆਪਾਂ ਇਹਨੂੰ ਖੋਲ੍ਹ ਕੇ ਇਹਦੇ ਨਾਲ ਛੇੜਛਾੜ ਕਰਾਂਗੇ ਤਾਂ ਕੇਕ ਬੈਠ ਜਾਊਗਾ। ਇਹਨੂੰ ਤੁਸੀਂ ਛੱਡ ਦਿਓ, ਲੋ ਫਲੇਮ 'ਤੇ ਇਹਨੂੰ ਚੱਲੀ ਜਾਣ ਦਿਓ। 32 ਤੋਂ 35 ਮਿੰਟ ਬਾਅਦ ਇਹਨੂੰ ਖੋਲ੍ਹ ਕੇ ਚੈੱਕ ਕਰਾਂਗੇ। ਉਸ ਤੋਂ ਪਹਿਲਾਂ ਇਹਨੂੰ ਬਿਲਕੁਲ ਛੇੜਨ ਦੀ ਲੋੜ ਨਹੀਂ। ਓਨੀ ਦੇਰ ਦੇ ਵਿੱਚ ਇਹਨੇ ਬਿਲਕੁਲ ਪਰਫੈਕਟ ਤਿਆਰ ਹੋ ਜਾਣਾ। ਹੁਣ ਆਪਾਂ ਮਿਲਦੇ ਹਾਂ 32 ਮਿੰਟ ਬਾਅਦ। ਤਾਂ ਹੁਣ ਪੂਰਾ ਅੱਧਾ ਘੰਟਾ ਹੋ ਗਿਆ, ਆਪਾਂ ਕੁੱਕਰ ਖੋਲ੍ਹ ਕੇ ਦੇਖਦੇ ਹਾਂ। ਇਹ ਬਿਲਕੁਲ ਪਰਫੈਕਟ ਕੇਕ ਬਣਿਆ। ਆਪਾਂ ਇਹਨੂੰ ਚੈੱਕ ਕਰ ਲਈਏ ਵੀ ਅੰਦਰ ਤੱਕ ਪੱਕ ਗਿਆ। ਉਹਦੇ ਵਾਸਤੇ ਇੱਕ ਚਾਕੂ ਲੈ ਕੇ ਇਹਦੇ ਅੰਦਰ ਤੱਕ ਆਪਾਂ ਡਾਲਦੇ ਹਾਂ। ਬਿਲਕੁਲ ਸਾਫ਼ ਚਾਕੂ ਨਿਕਲਿਆ, ਇੱਕਦਮ ਫਸਟ ਕਲਾਸ ਜਿਹੜਾ ਕੇਕ ਇਹ ਆਪਣਾ ਤਿਆਰ ਹੋ ਗਿਆ। ਔਰ ਹੁਣ ਇਹਨੂੰ ਥੋੜ੍ਹੀ ਦੇਰ ਆਪਾਂ ਰੱਖਾਂਗੇ ਠੰਡਾ ਹੋਣ ਵਾਸਤੇ ਤੇ ਫਿਰ ਇਹਨੂੰ ਕਰਾਂਗੇ ਡੀਮੋਲਡ। ਜਦ ਤੱਕ ਇਹ ਠੰਡਾ ਹੁੰਦਾ, ਮੈਂ ਤੁਹਾਡੇ ਨਾਲ ਇੱਕ ਚੀਜ਼ ਹੋਰ ਸ਼ੇਅਰ ਕਰਦਾ। ਜੇ ਆਪਣੇ ਕੋਲ ਛੋਟਾ ਕੁੱਕਰ ਹੈ 3 ਲੀਟਰ ਦਾ, ਇਹਦੇ ਵਿੱਚ ਧੱਕੇ ਧੁੱਕੇ ਨਾਲ 5 ਇੰਚ ਵਾਲਾ ਪੈਨ ਜਿਹੜਾ ਉਹ ਇਹ ਵੜ ਜਾਂਦਾ ਇਹਦੇ ਵਿੱਚ। ਜੇ ਆਪਾਂ ਜਿਵੇਂ ਵੀ ਕਰਕੇ ਮਾੜਾ ਮੋਟਾ ਟੇਢਾ ਟੂਢਾ ਕਰਕੇ ਪਾਈਏ ਤੇ ਵੜ ਜਾਂਦਾ ਇਹਦੇ 'ਚ। ਪਰ ਜਦੋਂ ਇੰਨੇ ਛੋਟੇ ਕੁੱਕਰ 'ਚ ਐਡਾ ਵੱਡਾ ਆਪਾਂ ਪੈਨ ਯੂਜ਼ ਕਰਦੇ ਹਾਂ ਤਾਂ ਚਾਂਸਸ ਹੁੰਦੇ ਨੇ ਕਿ ਤੁਹਾਡਾ ਜਿਹੜਾ ਕੇਕ ਹੈ ਉਹ ਸੜ ਜਾਵੇ, ਕਿਉਂਕਿ ਜਿਹੜੀ ਵੀ ਰੈਸਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ, ਉਹ ਪਹਿਲਾਂ ਬਣਾ ਕੇ ਤਸੱਲੀ ਕਰਕੇ ਫੇਰ ਹੀ ਸ਼ੇਅਰ ਕਰਦਾ। ਤੋ ਜੇ ਕੁੱਕਰ ਛੋਟਾ ਤਾਂ ਪੈਨ ਵੀ ਛੋਟਾ ਹੋਊਗਾ ਤੇ ਬੈਟਰ ਵੀ ਥੋੜ੍ਹਾ ਹੋਊਗਾ। ਤੇ ਇਹ ਵੈਸੇ ਜ਼ਿਆਦਾ ਵੱਡਾ 7 ਲੀਟਰ ਦਾ, ਪਰ 5 ਲੀਟਰ ਦਾ ਕੁੱਕਰ ਵੀ ਹੋਵੇ ਤਾਂ ਉਹਦੇ ਵਿੱਚ ਵਧੀਆ ਇਹ ਜਿਹੜਾ ਕੇਕ ਹੈ ਇਹ ਤਿਆਰ ਹੋ ਜਾਂਦਾ। 5-7 ਕੁ ਮਿੰਟ ਆਪਾਂ ਰੈਸਟ ਦਿੰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਢਦੇ ਹਾਂ ਬਾਹਰ।
ਇਹ ਨਿਕਲਿਆ ਹੈ ਵੈਸੇ ਤਾਂ ਇਸ ਤਰ੍ਹਾਂ ਹੀ, ਤੇ ਅਜੇ ਪੂਰਾ ਗਰਮ ਹੈ। ਦੇਖੋ, ਬਿਲਕੁਲ ਫਸਟ ਕਲਾਸ ਇਹ ਜਿਹੜਾ ਕੇਕ ਆਪਣਾ ਰੈਡੀ ਹੋਇਆ। ਤੇ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਰੱਖਦੇ ਹਾਂ। ਥੱਲਿਓਂ ਆਹ ਬਟਰ ਪੇਪਰ ਵੀ ਆਪਾਂ ਜਿਹੜਾ ਇਹ ਰਿਮੂਵ ਕਰ ਦਿੰਦੇ ਹਾਂ। ਦੇਖੋ, ਬੇਕਿੰਗ ਇਹਦੀ ਸਾਰੇ ਪਾਸੇ ਇੱਕਦਮ ਇਕਸਾਰ ਬੇਕਿੰਗ ਹੋਈ ਹੈ, ਰੰਗ ਬਿਲਕੁਲ ਇਕਸਾਰ ਸਾਰੇ ਪਾਸੇ। ਮਤਲਬ ਮੈਨੂੰ ਟੈਂਪਟ ਕਰ ਰਿਹਾ ਵੀ ਮੈਂ ਇਹਨੂੰ ਹੁਣੇ ਹੀ ਕੱਟ ਲਵਾਂ, ਪਰ ਆਪਾਂ ਨੂੰ ਇਹਨੂੰ ਅਸੂਲ ਨਾਲ 5-7 ਮਿੰਟ ਦੇਣੇ ਚਾਹੀਦੇ ਨੇ। ਜਿੱਥੇ ਇੰਨੀ ਦੇਰ ਆਪਾਂ ਇੰਤਜ਼ਾਰ ਕਰਿਆ, 5 ਮਿੰਟ ਹੋਰ ਇੰਤਜ਼ਾਰ ਕਰਕੇ ਕੱਟਦੇ ਹਾਂ। ਮਿਲਦੇ ਹਾਂ 5 ਮਿੰਟ ਬਾਅਦ। ਵੈਸੇ ਅਸੂਲ ਨਾਲ ਜਿਹੜਾ ਕੇਕ ਹੈ, ਇਹਨੂੰ ਠੰਡਾ ਹੋਣ ਵਾਸਤੇ ਵਾਇਰ ਰੈਕ ਦੇ ਉੱਪਰ ਰੱਖਿਆ ਜਾਂਦਾ ਜਾਂ ਕਿਸੇ ਵੀ ਜਾਲੀ ਤੇ, ਤਾਂ ਕਿ ਚਾਰ ਚੁਫੇਰਿਓਂ ਠੰਡਾ ਹੋ ਜਾਏ, ਨਹੀਂ ਤਾਂ ਥੱਲੇ ਮੋਇਸਚਰ ਇਕੱਠਾ ਹੋਣ ਦਾ ਖਤਰਾ ਹੁੰਦਾ। ਤਾਂ ਇਹੋ ਜਿਹੀ ਕੋਈ ਜਾਲੀ ਹੋਵੇ, ਉਹਦੇ ਤੇ ਰੱਖ ਦਿਓ ਤਾਂ ਵਧੀਆ ਠੰਡਾ ਹੋਊਗਾ। ਠੰਡਾ ਮਤਲਬ ਪਲੇਟ 'ਚ ਵੀ ਹੋ ਜਾਊਗਾ, ਪਰ ਸਹੀ ਜਿਹੜਾ ਤਰੀਕਾ ਉਹ ਵਾਇਰ ਰੈਕ ਤੇ ਰੱਖ ਕੇ ਹੀ ਕੇਕ ਨੂੰ ਠੰਡਾ ਕਰਨ ਦਾ ਹੁੰਦਾ। ਤੋ ਇਹ ਕੇਕ ਤੁਸੀਂ ਦੇਖ ਸਕਦੇ ਹੋ ਬਿਲਕੁਲ ਫਲੈਟ ਹੈ, ਇਹਦਾ ਕੋਈ ਡੋਮ ਨਹੀਂ ਬਣਿਆ ਉੱਪਰ, ਨਾ ਇਹ ਅੰਦਰੋਂ ਸ਼ਰਿੰਕ ਕੀਤਾ। ਇਹਦਾ ਮਤਲਬ ਇਹਦੇ ਵਿੱਚ ਜਿਹੜਾ ਆਪਾਂ ਬੇਕਿੰਗ ਸੋਡਾ, ਬੇਕਿੰਗ ਪਾਊਡਰ ਪਾਇਆ, ਬਿਲਕੁਲ ਸਹੀ ਮਿਕਦਾਰ ਦਾ ਪਾਇਆ। ਤਾਂ ਬੇਕਿੰਗ ਸੋਡਾ, ਬੇਕਿੰਗ ਪਾਊਡਰ ਉਨਾ ਹੀ ਪਾਉਣਾ, ਰੇਸ਼ੋਜ਼ ਮੇਨਟੇਨ ਕਰਨਾ। ਜਿੰਨੀ ਵਧੀਆ ਰੇਸ਼ੋ ਮੇਨਟੇਨ ਕਰ ਲਾਂਗੇ ਬੇਕਿੰਗ ਦੇ ਵਿੱਚ, ਤਾਂ ਵੈਸੇ ਹੀ ਟੈਂਪਰੇਚਰ ਔਰ ਜਿਹੜੇ ਰੇਸ਼ੋਜ਼ ਹੈ ਉਹਦਾ ਬਹੁਤ ਵੱਡਾ ਰੋਲ ਹੁੰਦਾ। ਵੈਸੇ ਹੋਏ ਤਾਂ ਅਜੇ 2-3 ਮਿੰਟ ਨੇ, ਸਾਡੇ ਤੋਂ ਟਿਕਿਆ ਨਹੀਂ ਜਾ ਰਿਹਾ, ਇਹਨੂੰ ਆਪਾਂ ਕੱਟ ਹੀ ਲੈਂਦੇ ਹਾਂ। ਤੇ ਇੱਧਰੋਂ ਆਪਾਂ, ਵਾਹ ਜੀ ਵਾਹ, ਦੇਖੋ ਸਾਰੇ ਉੱਪਰ ਜਿਹੜੀਆਂ ਨੇ ਆਪਣਾ ਚੈਰੀਜ਼, ਅਜੇ ਧੂੰਆਂ ਨਿਕਲ ਰਿਹਾ ਇਹਦੇ ਚੋਂ ਚਾਰ ਚੁਫੇਰੇ। ਔਰ ਦੇਖੋ ਕਿੰਨਾ ਸੌਫਟ ਫਲਫੀ ਜਿਹੜਾ ਕੇਕ ਇਹ ਬਣਿਆ। ਤੇ ਇਹਨੂੰ ਨਜ਼ਾਰਾ ਜ਼ਬਰਦਸਤ, ਮਜ਼ੇਦਾਰ, ਮਿੱਠਾ ਵੀ ਬਿਲਕੁਲ ਹਿਸਾਬ ਸਿਰ ਦਾ। ਤੇ ਜੇ ਤੁਸੀਂ ਚਾਹੋ ਤਾਂ ਇੱਕ ਅੱਧਾ ਵੱਡਾ ਚਮਚ ਮਿੱਠੇ ਦਾ ਇਹ ਪਾ ਸਕਦੇ ਹੋ, ਬਿਲਕੁਲ ਲੋੜ ਨਹੀਂ ਹੈਗੀ। ਜ਼ਰੂਰ ਟਰਾਈ ਕਰਨਾ, ਟਰਾਈ ਕਰਕੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਹੋ ਜਿਹਾ ਲੱਗਿਆ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।